ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਤੇ ਹੁਣ ਨਾਲੇ ਖੇਤਾਂ 'ਚ ਗੇੜਾ ਕੱਢ ਕੇ ਆਉਣੇ ਆ, ਸੈਰ ਕਰਕੇ ਆਉਣੇ ਆ ਤੇ ਡੌਗਸ ਨੂੰ ਰੋਟੀ ਪਾ ਕੇ ਆਉਣੇ ਆ। ਰੋਟੀਆਂ ਲਹਾ ਲੀਆਂ, ਤਾਜ਼ੀਆਂ ਪਾ ਕੇ ਆਉਣੇ ਆ। ਚੱਲਦੇ ਆ ਹੁਣ, ਦੇਖਦੇ ਆ ਬੈਠਾ ਉੱਥੇ, ਜੇ ਬੈਠਾ ਹੋਇਆ ਰੋਟੀ ਪਾਏ ਆਉਣੇ ਆ ਵਿਚਾਰੇ ਨੂੰ। ਧੁੰਦ ਬਹੁਤ ਅੱਜ ਵੀ ਯਾਰ। ਆ ਗਿਆ ਨਾ ਰੋਟੀ। ਖਾ ਲਾ ਮੇਰਾ ਪੁੱਤ, ਖਾ ਲਾ, ਖਾ ਲਾ ਮੇਰਾ ਲਾਡੂ। ਤੇ ਹੁਣ ਨਹਾ ਧੋ ਕੇ ਆਪਾਂ ਚੱਲਦੇ ਆਂ ਜੀ ਫਤਿਹਗੜ੍ਹ ਸਾਹਿਬ ਮਿੱਤਰ ਪਿਆਰਿਓ। ਤੇ ਰੋਟੀਆਂ ਜ਼ਰੂਰ ਪਾਇਆ ਕਰੋ ਇਹਨਾਂ ਨੂੰ ਬੇਜ਼ਬਾਨਿਆਂ ਨੂੰ ਯਾਰ। ਜੇ ਕੋਈ ਗਊਆਂ ਫਿਰਦੀਆਂ ਹੁੰਦੀਆਂ ਨੇ, ਗਊਆਂ ਨੂੰ ਵੀ ਹਰਾ ਚਾਰਾ ਹੋ ਗਿਆ ਜਿਵੇਂ, ਚਾਹੇ ਰੋਟੀ ਪੇੜਾ ਵੀ ਪਾਤਾ, ਉਹ ਵੀ ਪਾਇਆ ਕਰੋ ਯਾਰ। ਦੇਖ ਲਓ ਇੰਨਾ ਸਮਝਦਾਰ ਆ, ਪਿੱਛੋਂ ਤੁਰ ਕੇ ਮੇਰੇ ਮਗਰ ਆ ਗਈ, ਵੇਖ ਲਾ। ਚੱਲ ਚੱਲ ਪੁੱਤ, ਪੈ ਜਾ ਜਾ ਕੇ। ਤੇ ਮੈਂ ਕਿਹਾ ਚੱਲ ਬਰਸੀਨ ਦੇਖ ਕੇ ਆਉਣੇ ਆ, ਕਿੰਨੀ ਕੁ ਉੱਠੀ ਕਿੰਨੀ ਕੁ। ਉਹ ਦੱਸੋ ਠੀਕ ਹੋ ਸਾਰੇ, ਰਾਜੀ ਖੁਸ਼ੀ ਹੋ? ਮੇਰੇ ਸਾਰੇ NRI India Punjab ਵਾਲੇ ਭਤੀਜ ਭਤੀਜਿਆਂ ਨੂੰ ਲਵ you truck ਭਰ ਕੇ। ਤੇ ਪਰਸੋਂ ਸਪਰੇਅ ਕਰੀ ਤੀ ਬਰਸੀਨ ਦੇ ਉੱਪਰ, ਕਿਉਂਕਿ ਉੱਠ ਨਹੀਂ ਰਹੀ ਤੀ ਯਾਰ। ਉਧਰ ਜਮੀ ਕਰਕੇ ਆਪਣਾ ਕੰਮ ਚੱਲੀ ਜਾਂਦਾ ਏ, ਜਮੀ ਦਾ ਅੱਧਾ ਕਿੱਲਾ ਬੀਜਿਆ ਪਿਆ ਤੀ, ਉਹਦੇ ਕਰਕੇ ਸਰੀ ਗਿਆ। ਤੇ ਉੱਠ ਰਹੀ ਆ ਹੁਣ ਤਾਂ ਮੇਰੇ ਹਿਸਾਬ ਨਾਲ। ਜਮੀ ਹਜੇ 10 ਕੁ ਦਿਨ ਚੱਲ ਜੂਗੀ, ਜਦ ਨੂੰ ਉਹਨੂੰ ਹੀ ਮੁੱਕਣਾ ਏ, ਬਰਸੀਨ ਹੋ ਜੂਗੀ ਮਗਰ। ਹੋਰ ਦੱਸੋ ਗੱਲਬਾਤ। ਤੁਸੀਂ ਕਹਿੰਦੇ ਹੁੰਦੇ ਹੋ ਚਾਚੇ ਖੇਤਾਂ ਦੀ ਵੀਡੀਓ ਬਣਾਇਆ ਕਰ, ਆ ਲਓ ਭਾਈ ਖੇਤਾਂ 'ਚ ਆ ਗਿਆ ਸਵੇਰੇ ਸਵੇਰੇ। ਲਵ you ਆ ਤੁਹਾਨੂੰ ਸਾਰਿਆਂ ਨੂੰ। ਮੈਂ ਰੋਟੀ ਪਾਉਣ ਗਿਆ ਵਿਆ ਤੀ, ਆਹ ਦੇਖ ਲਓ ਗਲੀ 'ਚ ਆ ਕੇ ਬੈਠੀ ਦੀ ਵਿਚਾਰੀ। ਹਾਂਜੀ ਦੋਸਤੋ, ਅੱਜ ਨਵੀਂ ਪੱਗ ਬੰਨਾਂਗੇ ਆਪਾਂ। ਆਜੋ ਰੋਟੀ ਖਿਲਾ ਦਈਏ, ਰੋਟੀ ਖਾ ਲਓ ਜੀ। ਆਹ ਟਿੰਮੀ ਪਈ ਆ, ਗਲੂੰਡਣੀ ਬਣੀ। ਹਾਂਜੀ ਦੋਸਤੋ, ਆਜੋ ਰੋਟੀ ਖਿਲਾ ਦਈਏ, ਮੂੰਗੀ ਮਸਰੀ ਨਾਲ ਪਰੌਂਠੇ। ਤੇ ਜਾਣਾ ਫਤਿਹਗੜ੍ਹ ਸਾਹਿਬ ਆ। ਜੇ ਹੋ ਸਕਿਆ ਤਾਂ ਤੁਸੀਂ ਅੱਜ ਐਂਡ ਤੱਕ ਬਲੌਗ ਦੇਖਿਓ, ਕੀ ਪਤਾ ਦੇਸ਼ ਭਗਤ ਵੀ ਅੱਜ ਗੇੜਾ ਵੱਜ ਜਵੇ ਯੂਨੀਵਰਸਿਟੀ 'ਚ। ਠੀਕ ਆ ਜੀ, ਅਮਲੋਹ ਸਾਈਡ। ਬਾਕੀ ਜੁੜੇ ਰਹੋ, ਓਕੇ ਆ ਜੀ ਕੰਮ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਫਤਿਹਗੜ੍ਹ ਸਾਹਿਬ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਪਹੁੰਚ ਗਏ ਆਪਾਂ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ ਜੀ ਆਪਾਂ, ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ ਜੀ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਆ ਜੋਤੀ ਸਰੂਪ ਸਾਹਿਬ। ਤੇ ਆ ਵੀ ਭਤੀਜ ਆਪਣੇ ਮੱਥਾ ਟੇਕਣ ਆਏ ਪਏ ਨੇ। ਚੱਲ ਚੱਲੀਏ ਯਾਰ, ਬੋਲੀ ਜਾਂਦੀ ਆ ਉਹ ਚੌਂਕੜੇ ਵਾਲੀ ਪਈ ਆ। ਹਾਂਜੀ, ਆਹ ਆਪਣੇ ਭਤੀਜ ਪੜ੍ਹਦੇ ਨੇ ਯਾਰ, ਬੰਦਾ ਬਹਾਦਰ।
ਹਾਂਜੀ।
ਬੰਦਾ ਬਹਾਦਰ ਯੂਨੀਵਰਸਿਟੀ 'ਚ ਪੜ੍ਹਦੇ ਨੇ ਤੇ ਭਤੀਜ ਆਪਣੇ ਮੋਰਿੰਡੇ ਸਾਈਡ ਤੋਂ ਨੇ, ਇੱਕ ਦਾ ਚਮਕੌਰ ਸਾਹਿਬ।
ਹਾਂਜੀ।
ਮੱਥਾ ਟੇਕ ਲਿਆ?
ਹਾਂਜੀ, ਟੇਕ ਲਿਆ।
ਠੀਕ ਆ, ਠੀਕ ਆ। ਹੋਰ ਕੋਈ ਨਵੀਂ ਤਾਜ਼ੀ ਪੁੱਤ ਗੱਲਬਾਤ?
ਵਧੀਆ ਜੀ ਐਨ। ਤੁਸੀਂ?
ਓਕੇ ਆ?
ਹਾਂਜੀ, ਹਾਂਜੀ।
ਠੀਕ ਆ, ਵਧੀਆ ਹੀ ਚਾਹੀਦਾ ਯਾਰ।
ਹਾਂ ਜੀ ਮਿੱਤਰ ਪਿਆਰਿਓ, ਗੁਰਦੁਆਰਾ ਸਾਹਿਬ ਹੁਣ ਸੇਵਾ ਕਰਾਉਣੀ ਆ ਘੰਟਾ ਖੰਡ ਹੋਰ, ਕਿਉਂਕਿ ਰੋਜ਼ੇ ਮਿਲੀਦਾ ਏ ਮਤਲਬ ਭਤੀਜ ਭਤੀਜਿਆਂ ਨੂੰ ਵੀ ਯਾਰ, ਕਿਉਂਕਿ ਹੁਣ ਮੇਰੇ ਤੋਂ ਫਤਿਹਗੜ੍ਹ ਸਾਹਿਬ ਨਾ 3-4 ਦਿਨ ਲਗਾਤਾਰ ਆਇਆ ਨਹੀਂ ਜਾਣਾ ਹੈਗਾ, ਇਸ ਕਰਕੇ ਉਹ ਤਾਂ ਕਿਸੇ ਨੂੰ ਮਿਲਣਾ ਆਉਣਾ, ਮਿਲਣਾ ਦੀ ਕਿਸੇ ਨੂੰ ਸੜਕ ਦੇ ਉੱਪਰ ਕਿਸੇ ਦਾ ਫੋਨ ਆ ਗਿਆ ਜੀ, ਤਾਂ ਬਾਹਰ ਆ ਗਿਆ ਦੀ ਮੈਂ। ਹੁਣ ਫਿਰ ਗੁਰਦੁਆਰਾ ਸਾਹਿਬ ਚੱਲਦੇ ਆਂ ਲੰਗਰ ਹਾਲ 'ਚ। ਹਾਂਜੀ, ਆ ਵੀ ਆਪਣੇ ਭਤੀਜ ਹੁਣ ਮੱਥਾ ਟੇਕ ਕੇ ਆਏ ਨੇ ਨੌਜਵਾਨ ਗੁਰਦੁਆਰਾ ਸਾਹਿਬ, ਇੱਥੇ ਯੂਨੀਵਰਸਿਟੀ 'ਚ ਪੜ੍ਹਦੇ ਨੇ। ਠੀਕ ਚੱਲਦੀ ਆ ਪੜ੍ਹਾਈ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ, ਹੋ ਠੀਕ ਠਾਕ ਆ?
ਹਾਂਜੀ ਹਾਂਜੀ।
ਪੈਰੀ ਹੱਥ ਲਾਉਣਾ ਹੁੰਦਾ ਮੰਮੀ ਡੈਡੀ ਦੇ?
ਹਾਂਜੀ ਹਾਂਜੀ, ਰੋਜ਼ ਲਾਉਂਦੇ ਜੀ।
ਬਸ ਠੀਕ ਆ, ਵਧੀਆ ਗੱਲ ਆ। ਹਾਂਜੀ, ਭਤੀਜ ਮੱਥਾ ਟੇਕਣ ਆਏ ਵੇ ਨੇ ਫਤਿਹਗੜ੍ਹ ਸਾਹਿਬ ਤੇ ਇੱਥੇ ਕਾਲਜ 'ਚ ਪੜ੍ਹਦੇ ਨੇ। ਠੀਕ ਹੋ ਭਤੀਜਿਓ?
ਚੜ੍ਹਦੀ ਕਲਾ ਚਾਚਾ ਜੀ।
ਕੋਈ ਨਵੀਂ ਤਾਜੀ ਗੱਲਬਾਤ?
ਕਿਰਪਾ ਤੁਹਾਡੀ।
ਠੀਕ ਠਾਕ ਆ? ਚੱਲ ਮੇਰੀ ਕਿਰਪਾ ਨਹੀਂ, ਕਿਰਪਾ ਤਾਂ ਇਹਨਾਂ ਦੀ ਆ। ਹੋਰ ਦੱਸੋ ਗੱਲਬਾਤ, ਵਧੀਆ ਚੱਲ ਰਹੀ ਆ ਪੜ੍ਹਾਈ? ਠੀਕ ਆ, ਠੀਕ ਆ। ਹਾਂਜੀ, ਆਪਣੇ ਭਤੀਜ ਮਾਤਾ ਗੁਜਰੀ ਕਾਲਜ ਵਿੱਚ ਪੜ੍ਹਦੇ ਨੇ ਸਾਰੇ। ਕਿਵੇਂ ਚੱਲ ਰਿਹਾ ਕਾਲਜ?
ਬਸ ਵਧੀਆ ਜੀ, ਓਕੇ ਰਿਪੋਰਟ ਆ
ਸਭ ਵਧੀਆ ਜੀ, ਵਧੀਆ ਜੀ,
ਓਕੇ ਆ।
ਜੀ। ਹਾਂਜੀ ਹਾਂਜੀ।
ਸਭ ਵਧੀਆ ਜੀ।
ਤੇ ਪਿੰਡ ਕਿਹੜਾ ਪੈ ਜਾਂਦਾ ਤੁਹਾਡਾ ਪੁੱਤ?
ਗੋਬਿੰਦਗੜ੍ਹ ਹੀ ਹੈ ਜੀ।
ਅੱਛਾ, ਗੋਬਿੰਦਗੜ੍ਹ ਆ ਤੁਹਾਡਾ, ਅਮਲੋਹ ਪੈ ਗਿਆ।
ਗੋਬਿੰਦਗੜ੍ਹ ਹੈ ਜੀ।
ਹਾਂਜੀ।
ਹਾਂਜੀ ਹਾਂਜੀ,
ਠੀਕ ਆ, ਠੀਕ ਆ। ਅਮਲੋਹ ਵੀ ਜਾਣਾ ਮੈਂ। ਦੇਸ਼ ਭਗਤ ਕਿਵੇਂ ਆ ਯੂਨੀਵਰਸਿਟੀ?
ਓਕੇ ਹੈ ਜੀ।
ਉਧਰ ਵੀ ਹੈਗਾ ਜੀ ਮਾਹੌਲ।
Love you, love you, love you. ਮਤਲਬ ਆਉਣਾ ਉੱਥੇ ਵੀ ਮੈਂ ਇੱਕ ਦਿਨ, ਮੁੰਡੇ ਬਹੁਤ ਮੈਸੇਜ ਕਰਦੇ ਨੇ, ਜਾ ਕੇ ਆਉਂਗਾ ਮੈਂ।
ਹਾਂਜੀ ਹਾਂਜੀ। ਆ ਜਿਓ ਆ ਜਿਓ।
ਹੋਰ ਦੱਸ, ਜੇ ਚਾਹ ਪਾਣੀ ਪੀਣੀ ਆ ਪਿਲਾ ਲਿਆਉਣਾ।
ਨਾ ਜੀ, ਬਸ ਜੀ ਬਸ।
ਉਈਓ ਨਾ ਕਹਿ ਦੀ ਕਿਤੇ, ਕਹਿ ਦੇ ਮੈਂ ਚਾਚਾ ਪੁੱਛਿਆ ਨਹੀਂ ਹੈਗਾ।
ਨਹੀਂ ਨਹੀਂ ਜੀ। ਨਾ ਜੀ ਨਾ।
ਚੱਲ ਪੀ।
ਹਾਂਜੀ ਹਾਂਜੀ।
ਹਾਂਜੀ, ਆ ਮੇਰੇ ਭਤੀਜ ਨੇ ਸਾਰੇ ਮੰਡੀ ਗੋਬਿੰਦਗੜ੍ਹ ਵਾਲੇ ਤੇ ਮਾਤਾ ਗੁਜਰੀ ਕਾਲਜ ਪੜ੍ਹਦੇ ਨੇ। ਲਵ you ਆ ਮੇਰੇ ਭਤੀਜਿਆਂ ਨੂੰ। ਹੋਰ ਦੱਸੋ, ਖਾਣਾ ਪੀਣਾ ਤਾਂ ਨਹੀਂ ਕੁਛ?
ਬਸ ਜੀ ਬਸ।
ਓਕੇ ਆ ਗੱਲਬਾਤ ਨਾ? ਮੇਰੇ ਤਾਂ ਫੁੱਲ ਆਉਣ ਕੰਮ ਪੁੱਤ। ਮੈਂ ਤਾਂ ਉਈਓ ਖੜ ਗਿਆ, ਮੈਂ ਕਿਹਾ ਹੁਣ ਆਇਆ ਨਹੀਂ ਜਾਣਾ 5-7 ਦਿਨ, ਚੱਲ ਖੜ ਜਾਂਦੇ ਆ ਮਾੜਾ ਜਿਹਾ, ਬਹੁਤ ਦਿਨ ਹੋ ਗਏ ਤਾਂ ਆ ਗਿਆ। ਬਾਹਰ ਰੋਕਦੇ। ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ। ਕਿਹੜਾ ਪਿੰਡ ਆ? ਅੱਛਾ, ਲੋਕਲ। ਅੱਛਾ ਅੱਛਾ, ਤੁਹਾਡਾ ਉਹ ਵਧੀਆ ਚੱਲਦਾ? ਠੀਕ ਆ, ਠੀਕ ਆ। ਚਲਾ ਦੇ ਮਾੜੀ ਜੀ।
ਚੱਲਦੀ ਹੈ ਜੀ।
ਚੱਲ ਰਹੀ ਆ? ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਹੋਰ ਦੱਸੋ ਮੁੰਡਿਓ, ਠੀਕ ਹੋ ਤੁਸੀਂ ਭਾਰਸੋਂ ਵਾਲਿਓ? ਆ ਕੈਮੋ ਕੈਮੇ ਚਾਹੀਦਾ ਪੁੱਤ। ਹੋਰ ਗੱਲਬਾਤ ਕੋਈ? ਵਧੀਆ ਚੱਲਦੀ ਆ ਜ਼ਿੰਦਗੀ? ਠੀਕ ਆ, ਠੀਕ ਆ। ਹਾਂ ਜੀ, ਆ ਭਤੀਜ ਆ ਗਏ ਆਪਣੇ, ਆ ਵੀ ਮਾਤਾ ਗੁਜਰੀ ਚ ਪੜ੍ਹਦੇ ਨੇ ਯਾਰ। ਉਹ ਠੀਕ ਹੋ ਮੁੰਡਿਓ? ਓਕੇ ਆ ਰਿਪੋਰਟ? ਓਕੇ ਜੀ, ਓਕੇ ਆ। ਲੈ ਕੱਲ ਇੱਕ ਭਤੀਜ ਆ ਗਿਆ ਜਵਾਕ ਦੀ, ਮੈਨੂੰ ਬੋਲਿਆ ਨਹੀਂ ਹੈਗਾ ਕੁਛ। ਉਹ ਆਦਾ ਐਂ ਦਿਖਾਉਣ ਲੱਗ ਗਿਆ। ਮੈਂ ਕਿਹਾ ਯਾਰ ਮੈਂ ਪਾਉਣੀ ਤਾਂ ਹੈ ਨਹੀਂ, ਫਿਰ ਮੈਂ ਪਾਤੀ ਉਹ ਦੂਏ ਮੁੰਡਿਆਂ ਕਰਕੇ। ਉਹਨੇ ਕਿਸੇ ਪਾਰਟੀ ਦਾ ਛਪਾਇਆ ਪਿਆ ਸੀ ਹੱਥ ਤੇ, ਉੱਥੇ ਫੇਅਰਵੈੱਲ ਪਾਰਟੀ ਸੀ। ਮੈਂ ਕਿਹਾ ਜੇ ਨਾ ਪਾਈ ਕਹੂਗਾ ਚਾਚੇ ਨੇ ਵੀਡੀਓ ਨਹੀਂ ਪਾਈ ਹੈਗੀ। ਮੈਂ ਉਹਨੂੰ ਕੁਝ ਬੋਲਿਆ ਨਹੀਂ, ਮੈਂ ਚੱਲ ਕਾਹਨੂੰ ਜਵਾਕ ਦਾ ਦਿਲ ਤੋੜਨਾ, 7ਵੀਂ 8ਵੀਂ ਵਾਲਾ ਸੀ, ਹਜੇ ਜਵਾਕਾਂ ਨੂੰ ਪਤਾ ਨਹੀਂ ਨਾ ਹੈਗਾ। ਮੈਨੂੰ ਕੋਈ ਕਹਿੰਦਾ, ਕਿਸੇ ਨੇ ਗੱਲ ਕਹੀ ਮੈਨੂੰ ਪਟਿਆਲੇ, ਮੈਨੂੰ ਕਹਿੰਦਾ ਡਾਇਨਾਸੌਰ ਆ ਗਏ, ਫਲਾਣਾ ਆ ਗਏ। ਮੈਂ ਕਿਹਾ ਜੇ ਡਾਇਨਾਸੌਰ ਆ ਗਏ, ਮੈਂ ਕਿਹਾ ਅਸੀਂ ਗੌਡ ਜੀ ਲਈ ਛੱਡਣੇ ਨੇ ਬੜੇ ਬੜੇ ਹੈਂ। ਮੈਂ ਕਿਹਾ ਹਜੇ ਟਾਈਮ ਪਿਆ, ਮੈਂ ਕਿਹਾ ਜਿੱਦਣ ਅਸੀਂ ਗੌਡ ਜੀ ਲਈ ਛੱਡੇ ਪਤਾ ਲੱਗ ਜੂ ਕਿ ਕੀ ਭਾਅ ਵਿਕਦੀ ਆ ਹੈਂ। ਉਈਓ ਲੋਕ ਦੱਸ ਜਿੱਥੇ ਵੋਟ ਪਾਉਣੀ ਅਗਲੇ ਨੇ ਪਾ ਦੇਣੀ ਆ। ਹੁਣ ਜੇ ਐਂ ਵੋਟ ਪੈਣ ਲੱਗ ਗਈ ਗਾਣਿਆਂ ਦੇ ਉੱਪਰ, ਤਾਂ ਉਹ ਗਾਣਾ ਕੋਈ ਵੀ ਲਾ ਕੇ ਵੀਡੀਓ ਪਾ ਦੇਣ, ਲੋਕ ਬਹੁਤ ਚੱਕ ਲੋ ਧਰ ਲੋ। ਜਦੋਂ ਗੱਲ ਆਉਂਦੀ ਆ ਵੋਟ ਦੀ, ਭੈਣ ਚੋ ਡੱਬਾ ਖਾਲੀ ਨਿਕਲਦਾ ਏ। ਹਰੇਕ ਵਾਰ ਐਂ ਹੁੰਦਾ ਏ, ਇਕੱਠ ਬਹੁਤ ਹੋ ਜਾਂਦਾ ਤੇ ਇਕੱਠ ਦਾ ਕੋਈ ਰੌਲਾ ਨਹੀਂ ਹੈਗਾ, ਪਰ ਉਹਨੂੰ ਵੋਟ 'ਚ ਨਹੀਂ ਕਨਵਰਟ ਆਪਾਂ ਕਰ ਸਕਦੇ ਹੈਗੇ।
ਫਿਰ ਇਹਦੇ ਵਿੱਚ ਇੱਕ ਹੋਰ ਨੁਕਸ ਕੀ ਆ, ਜਾਂ ਤਾਂ ਆਮ ਮੁੰਡਿਆਂ ਨੂੰ ਟਿਕਟਾਂ ਦੇ ਦੇਵੇ ਜਿਹੜੇ ਸਿੰਪਲ ਨੇ, ਪਿੰਡਾਂ ਵਾਲੇ ਲਾ ਲਾ, ਸ਼ਹਿਰਾਂ ਵਾਲੇ ਲਾ ਲਾ, ਆਮ ਵਰਕਰ, ਫਿਰ ਤਾਂ ਗੱਲ ਬਣ ਜੂਗੀ। ਜੇ ਆਮ ਨੂੰ ਦਊਗਾ, ਜੇ ਉਹੀ ਲੀਡਰਾਂ ਦੇ ਮੁੰਡਿਆਂ ਨੂੰ ਦਊਗਾ ਫਿਰ ਨਹੀਂ ਆ ਜਿੱਤਦੇ। ਫਿਰ ਇਹਨਾਂ ਦੀ ਜ਼ਮਾਨਤਾਂ ਜ਼ਬਤ ਨੇ ਇੱਕ ਹੀ ਸਾਰੇ ਪਾਸੇ। ਭੁਲੇਖਾ ਏ, ਭੁਲੇਖਾ ਲੋਕਾਂ ਨੇ ਕੱਢ ਦੇਣਾ ਇਸ ਟਾਈਪ ਦਾ। ਹਰੇਕ ਇਹ ਕਹਿ ਦਿੰਦਾ ਐ ਹੋ ਗਿਆ, ਫਲਾਣਾ ਹੋ ਗਿਆ, ਮੂਹਰਲੇ ਨਹੀਂ ਲੋਟ ਆਉਂਦੇ ਹੈਗੇ ਜਿਹੜੇ ਪ੍ਰਧਾਨ ਸ਼ਰਧਾਨ ਬਣਾਏ ਵੇ ਨੇ। ਹੁਣ ਮੈਂ ਪੋਡਕਾਸਟ ਕਰਨਾ ਏ, ਉਹਦੇ ਵਿੱਚ ਗੱਡ ਗੱਡ ਕੇ ਨਾਂ ਲੈਣੇ ਨੇ, ਮਰੀ ਜਾਣ ਵੋਟਾਂ ਜਿੱਥੇ ਮਾਰਦੇ ਨੇ, ਕੋਈ ਚੱਕਰ ਨਹੀਂ ਹੈਗਾ। ਇਹੋ ਜਿਹੇ ਕੰਮ ਨੇ। ਜ਼ਿਆਦਾ ਤੁਸੀਂ ਸਿੰਪਲ ਮੁੰਡਿਆਂ ਨੂੰ ਦੇ ਦਿਓ ਜਿਹੜੇ ਪਿੰਡਾਂ ਦੇ ਵਧੀਆ ਵਿਚਾਰੇ ਵਰਕ ਕਰਦੇ ਨੇ। ਹੈਂ, ਇਕੱਠ ਕਰਨ ਨੂੰ ਤੇਰੇ ਮੇਰੇ ਵਰਗੇ, ਜਦ ਖਾਣ ਦੀ ਵਾਰੀ ਆਉਂਦੀ ਆ ਕੁਛ ਉਹ ਕਰਨ ਦੀ, ਮਤਲਬ ਕਢਾਈ ਵਾਲੀ, ਫਿਰ ਮੇਰੀ ਮਾਸੀ ਦਾ ਮੁੰਡਾ ਚੇਅਰਮੈਨ ਬਣੂਗਾ, ਮੇਰੀ ਭੂਆ ਦਾ ਮੁੰਡਾ ਚੇਅਰਮੈਨ ਬਣੂਗਾ, ਫਿਰ ਆਹ ਕੁ ਚੱਲਦਾ ਪੁੱਤ, ਤਾਂ ਖਤਮ ਹੋਏ ਨੇ ਆਹ। ਬਾਹਰ ਰੋਕਦੇ ਪੁੱਤ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਮੇਰੇ ਭਤੀਜ ਮਿਲੇ ਨੇ, ਖੇੜੀ ਨੌ ਸਿੰਘ ਕੋਲ ਸਕੂਲ ਆ DPS। Love you ਆ ਮੇਰੇ ਭਤੀਜਿਆਂ ਨੂੰ, ਤੇ ਇਹਨਾਂ ਦੇ ਸਕੂਲ ਦੇ ਵਿੱਚ ਬਹੁਤ ਜਲਦ ਗੇੜਾ ਮਾਰੂੰਗਾ ਜੀ। ਬਾਹਰ ਰੋਕ ਦਿਓ ਜੀ।
ਧੰਨ।
ਹਾਂਜੀ ਮਿੱਤਰ ਪਿਆਰਿਓ, ਮਿਲ ਕੇ ਗਏ ਨੇ ਭਤੀਜ ਕਾਫੀ, ਤੇ ਸਿਟੀ ਸੈਂਟਰ ਆਇਆ ਸੀ, ਮੈਂ ਚੱਲ ਜਾਂਦਾ ਹੋਇਆ ਕੌਫੀ ਪੀ ਚੱਲਦਾ ਇੱਥੇ। ਕੌਫੀ ਦਾ ਹੁਣ ਛਕਦੇ ਆ ਕੱਪ, ਫਿਰ ਜਾਂਦੇ ਹੋਏ ਚਾਵਲੇ ਤੋਂ ਲੈ ਚੱਲਾਂਗੇ ਆਪਾਂ ਖਾਣ ਪੀਣ ਵਾਲਾ ਸਮਾਨ, ਸ਼ਾਮ ਵਾਲਾ ਸਿਸਟਮ ਫੜ ਕੇ। ਤੇ ਅੱਜ ਤਾਂ ਆਇਆ ਤੀ ਯਾਰ, ਫਿਰ ਹੁਣ 3-4 ਦਿਨ ਲਗਾਤਾਰ ਫਤਿਹਗੜ੍ਹ ਸਾਹਿਬ ਆਇਆ ਨਹੀਂ ਜਾਣਾ ਹੈਗਾ, ਉਸ ਕਰਕੇ ਮੈਂ ਕਿਹਾ ਚੱਲ ਅੱਜ ਜਾ ਆਉਂਦੇ ਆ। ਚਲਾ ਦੇ, ਚੱਲ ਪਈ।
ਚਲਾ ਦੇ ਜੀ। ਹਾਂਜੀ।
ਹਾਂਜੀ ਮਿੱਤਰ ਪਿਆਰਿਓ, ਆਪਣੇ ਭਤੀਜ ਹਮਾਣੋ ਵਾਲੇ ਮਿਲੇ ਨੇ, ਲਵ ਜੂ ਆ ਮੇਰੇ ਭਤੀਜਿਆਂ ਨੂੰ। ਤੇ ਭਤੀਜ ਆਪਣੇ ਪੜ੍ਹਦੇ ਨੇ ਮਾਤਾ ਗੁਜਰੀ ਕਾਲਜ।
ਚਾਚੇ ਨੂੰ ਲਵ you ਜੀ।
ਹੋ ਠੀਕ ਹੋ?
ਹਾਂਜੀ ਹਾਂ ਚਾਚਾ ਜੀ।
ਓਕੇ ਆ ਗੱਲਬਾਤ?
ਹਾਂਜੀ।
ਬਸ ਠੀਕ ਆ, ਓਕੇ ਰਹਿਣੀ ਚਾਹੀਦੀ ਆ, ਪੜ੍ਹੋ ਯਾਰ ਵਧੀਆ ਭਤੀਜੇ, ਲਵ ਜੂ ਆ ਤੁਹਾਨੂੰ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਆਪਾਂ ਪਿੰਡ ਨੂੰ, ਕੌਫੀ ਕੂਫੀ ਪੀ ਲਈ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਜਿਨ੍ਹਾਂ ਦੇ ਪੇਪਰ ਨੇ ਬੋਰਡ ਦੇ ਭਾਈ ਤਿਆਰੀ ਕਰ ਲੈਣ ਮੇਰੇ ਭਤੀਜੇ ਭਤੀਜੀਆਂ, ਐਨ ਦੱਬ ਕੇ ਤਿਆਰੀ ਕਰ ਲਓ, ਥੋੜੇ ਦਿਨੇ ਰਹਿ ਗਏ ਤੁਹਾਡੇ ਪੇਪਰਾਂ 'ਚ। ਤੇ ਦਾਦਾ ਦਾਦੀ ਦਾ ਮਾਂ ਬਾਪ ਦਾ ਕਹਿਣਾ ਮੰਨਿਆ ਕਰੋ, ਪੈਰੀ ਹੱਥ ਲਾਇਆ ਕਰੋ, ਤੁਹਾਨੂੰ ਪਿਆਰ ਆ ਬਹੁਤ ਸਾਰਾ ਚਾਚੇ ਵੱਲੋਂ। ਹਾਂਜੀ ਦੋਸਤੋ, ਸ਼ਾਮ ਵਾਲਾ ਲੈਣਾ ਸੀਗਾ ਸਮਾਨ ਖਾਣ ਵਾਲਾ, ਲੈ ਕੇ ਬਸ ਆਪਾਂ ਚੱਲਦੇ ਆਂ ਫਿਰ ਘਰ ਨੂੰ। ਤੇ ਅੱਜ ਵਧੀਆ ਭਤੀਜ ਭਤੀਜੀਆਂ ਮਿਲੇ ਗੁਰਦੁਆਰਾ ਸਾਹਿਬ ਤੇ ਬਾਹਰ ਵੀ ਮਿਲੇ, ਪਿਆਰ ਆ ਤੁਹਾਨੂੰ ਸਾਰਿਆਂ ਨੂੰ। ਤੇ ਹੁਣ ਇੱਥੇ ਆਇਆ ਵੀ ਨਹੀਂ ਜਾਣਾ 3-4 ਦਿਨ ਲਗਾਤਾਰ ਫਤਿਹਗੜ੍ਹ ਸਾਹਿਬ। ਤੇ ਹੁਣ ਫੇਅਰਵੈੱਲ ਪਾਰਟੀਆਂ ਹੈਗੀਆਂ ਨੇ ਸਕੂਲਾਂ 'ਚ, ਤਰ੍ਹਾਂ ਜਗ੍ਹਾ ਜਗ੍ਹਾ ਜਾਣਾ ਵੀ ਆ ਜਿੱਥੇ ਹਾਂ ਹੋਈ ਵੀ ਆ, ਠੀਕ ਆ। ਤੇ ਇੱਕ ਆਪਣੇ ਫੰਕਸ਼ਨ ਆਉਣਾ ਏ, ਆਜੂਗਾ 10 ਕੁ ਦਿਨਾਂ ਦੇ ਵਿੱਚ ਵਿੱਚ। ਤੇ ਆਪਣਾ ਦੋਹਤਾ ਏ ਜਿਹੜਾ, ਉਹਦੀ ਛਟੀ ਮਨਾਉਣੀ ਹੈਗੀ ਆ, ਉਹ ਫੰਕਸ਼ਨ 'ਚ ਲੱਗ ਜਾਣਾ ਏ ਅਸੀਂ। ਫਿਰ ਹਫ਼ਤਾ ਖੰਡ ਸਾਡਾ ਉੱਧਰ ਨਿਕਲ ਜਾਣਾ ਏ, ਜਿਵੇਂ ਕੋਈ ਕੱਪੜਾ ਲੈ ਲਿਆ ਜਾਂ ਕਿਤੇ ਚਲੇ ਗਏ, ਉਹ ਨੇੜੇ ਉਹ ਆ ਫੰਕਸ਼ਨ, ਬਸ 10 ਦਿਨ ਦੇ ਵਿੱਚ ਵਿੱਚ ਹੋ ਜਾਊਗਾ। ਤੇ ਲਾਈਵ ਦਿਖਾਵਾਂਗੇ ਤੁਹਾਨੂੰ ਪ੍ਰੋਗਰਾਮ ਸਾਰਾ, ਉਹ ਲੱਭ ਜੂਗਾ। ਹਾਂਜੀ ਦੋਸਤੋ, ਚੱਲਦੇ ਆਂ ਪਿੰਡ। ਹਾਂਜੀ ਦੋਸਤੋ, ਹੁਣ ਇਹ ਘਰੇ ਆਏ ਆ ਹਜੇ, ਤੇ ਹੋਰ ਦੱਸੋ ਗੱਲਬਾਤ, ਠੀਕ ਠਾਕ ਹੋ? ਤੇ ਟਿੰਮੀ ਵਿਚਾਰੀ ਬਾਹਰ ਬੈਠੀ ਦੀ, ਰੋਟੀ ਖਾ ਲਾ ਟਿੰਮੀ, ਟੌਮ ਖਾਣ ਲੱਗ ਗਿਆ, ਫੇਰ ਚੀਜ਼ੀ ਮਿਲੂਗੀ, ਪਹਿਲਾਂ ਰੋਟੀ ਖਾ ਲਾ। ਤੇ ਹੋਰ ਦੱਸੋ, ਅੱਜ ਦਾ ਦਿਨ ਬਹੁਤ ਵਧੀਆ ਗਿਆ ਜੀ। ਤੇ ਗੁਰਦੁਆਰਾ ਸਾਹਿਬ ਅੱਜ ਬਹੁਤ ਭਤੀਜ ਭਤੀਜੀਆਂ ਮਿਲੇ ਯਾਰ, ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਤੇ ਕੱਲ੍ਹ ਨੂੰ ਤਾਂ ਆਪਾਂ ਪਟਿਆਲੇ ਜਾਣਾ ਏ, ਅਰਬਨ ਸਟੇਟ ਪਤਾ ਹੀ ਆ ਸਾਰਿਆਂ ਨੂੰ। ਬਾਕੀ ਤੁਹਾਨੂੰ ਪਿਆਰ ਆ ਬਹੁਤ ਸਾਰਾ, ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਤੁਹਾਨੂੰ ਪਿਆਰ ਆ, ਅੱਜ ਬਲੌਗ ਘੱਟ ਬਣਿਆ, ਅੱਜ 6-7 ਮਿੰਟ ਦਾ ਹੀ ਹੋਊ ਮੇਰੇ ਹਿਸਾਬ ਨਾਲ। ਬਾਕੀ ਪਿਆਰ ਆ ਤੁਹਾਨੂੰ, ਸਤਿ ਸ਼੍ਰੀ ਅਕਾਲ।